ਇਹਨਾਂ ਤੋਂ ਬਾਅਦ ਰਣਜੀਤ ਸਿੰਘ ਸਵਾਜਪੁਰ, ਉਹ ਵੀ ਆਪਣੇ ਟਾਈਮ ਤੇ ਤਿਆਰ ਰਹਿਣ।
ਬਿਜਲੀ ਬੋਰਡ ਦੇ ਪ੍ਰਾਈਵੇਟ ਕਰਨ ਨੂੰ ਰੱਦ ਕਰਨ ਵਾਲੇ ਲੋਕ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੋਖਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੋ ਅੱਜ ਬਹੁਤ ਹੀ ਅਹਿਮ ਮੁੱਦੇ ਨੂੰ ਲੈ ਕੇ, ਜਿਹੜਾ ਕਿ ਬੜੇ ਗੁਪਤ ਤਰੀਕੇ ਨਾਲ ਬਿਜਲੀ ਬੋਰਡ ਵੱਲੋਂ ਚਿੱਪ ਲਾ ਚੁੱਕੇ ਨੇ, ਜਿਨ੍ਹਾਂ ਦੀ ਗਿਣਤੀ ਲੱਗਦਾ 40% ਦੇ ਏੜ ਗੇੜ ਬਿਜਲੀ ਬੋਰਡ ਨੇ ਇਹ ਅੰਦਰ ਖਾਤੇ ਲਾ ਚੁੱਕੇ ਨੇ। ਸੋ ਇਹ ਬਹੁਤ ਅਹਿਮ ਮੁੱਦੇ ਤੇ ਤੁਸੀਂ ਇਕੱਠ ਕੀਤਾ। ਸਭ ਤੋਂ ਪਹਿਲਾਂ ਸਾਰੀਆਂ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਫੌਰੀ ਇੱਕ ਗਰਮ ਮਸਲੇ ਨੂੰ ਆਪਣੇ ਹੱਥ 'ਚ ਲੈ ਕੇ ਸਰਕਾਰ ਦੇ ਨੱਕ 'ਚ ਦਮ ਕਰਨ ਵਾਸਤੇ ਨਾਲ ਦੀ ਨਾਲ ਹੀ ਐਕਸ਼ਨ ਲਿਆ ਏ। ਦੂਸਰੀ ਗੱਲ ਹੈ, ਇਹ ਤਾਂ ਪਤਾ ਹੀ ਆਪਾਂ ਨੂੰ ਕਿ ਕਿੰਨਾ ਲੋਕਾਂ ਕਰਕੇ ਇਹ ਪ੍ਰਾਈਵੇਟੇਸ਼ਨ ਹੋ ਰਿਹਾ ਏ, ਜਿਹਨੂੰ ਸਾਡੇ ਬਜ਼ੁਰਗ ਬੜੇ ਪਿਆਰ ਜਿਹੇ ਨਾਲ ਕਹਿ ਦਿੰਦੇ ਨੇ, ਜਿਹੜੇ ਉਹ ਕਾਰਪੋਰੇਟ ਘਰਾਣੇ ਨੇ, ਅਡਾਨੀ ਅੰਬਾਨੀ ਕਹਿ ਕੇ ਬੜਾ ਵਧੀਆ ਵੀ ਲੱਗਦੇ ਨੇ ਉਹ, ਜਿਨ੍ਹਾਂ ਦਾ ਨਾਮ ਗੌਤਮ ਅੰਬਾਨੀ, ਅਨਿਲ ਅੰਬਾਨੀ, ਗੌਤਮ ਅਡਾਨੀ, ਅਨਿਲ ਤੇ ਮੁਕੇਸ਼ ਦੋਨੇ ਭਰਾ ਨੇ ਉਹ, ਜਾਂ ਪਹਿਲਾਂ ਆਪਾਂ ਬਿਰਲੇ ਟਾਟੇ ਸੁਣਦੇ ਹੁੰਦੇ ਸੀ। ਸੋ ਇਹਨਾਂ ਸਾਰਿਆਂ ਨੇ ਜਿਵੇਂ ਪੂਰੇ ਦੇਸ਼ ਨੂੰ ਲੁੱਟਣ ਦਾ ਠੇਕਾ ਲੈ ਲਿਆ ਹੋਇਆ ਹੈ ਤੇ ਆਪਣੀ ਹਾਕਮਾਂ ਨੇ ਉਹਨਾਂ ਨੂੰ ਉਹਨਾਂ ਦੇ ਹਵਾਲੇ ਦੇਸ਼ ਨੂੰ ਕਰਤਾ। ਉਹ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਦੀਆਂ ਅੱਜ ਜਿਹੜੀਆਂ 30 ਕੁ ਜਿਹੜੀਆਂ ਬੰਦਰਗਾਹਾਂ, 29 ਕੁ ਹੈਗੀਆਂ ਨੇ, ਉਹਨਾਂ ਦੇ ਵਿੱਚੋਂ ਲਗਭਗ 21 ਬੰਦਰਗਾਹਾਂ ਅਡਾਨੀ ਕੋਲ ਨੇ। ਚਾਹੇ ਉਹ ਉਹਦੇ ਵਿੱਚ ਵਪਾਰ ਕਰੇ, ਚਾਹੇ ਉਹ ਸਮੈਕ ਵੇਚੇ, ਫੜੇ ਵੀ ਜਾਂਦੇ ਨੇ, ਕੋਈ ਕੇਸ ਨਹੀਂ ਹੁੰਦਾ, ਕੁਛ ਵੀ ਕਰਨ। ਇਹ ਐਡਾ ਵੱਡਾ ਤਾਂ ਇੱਕ ਕੰਮ ਹੈ। ਉਸ ਤੋਂ ਬਾਅਦ ਜਿੰਨੇ ਏਅਰਪੋਰਟ ਨੇ, ਜਿੰਨੇ ਰੇਲਵੇ ਰੇਲਾਂ ਨੇ, ਜਿੰਨੇ ਰੇਲਵੇ ਸਟੇਸ਼ਨ ਨੇ, ਸੋ ਸਾਰਾ ਕੁਝ ਹੀ ਉਹਨਾਂ ਦੇ ਹਵਾਲੇ ਕਰਤਾ। ਜਿੰਨੇ ਸਾਡੇ ਜਿਹੜੇ ਆਰਥਿਕ ਸਾਡੇ ਸੋਰਸ ਸੀਗੇ, ਚਾਹੇ ਉਹ ਪੈਟਰੋਲ ਪੰਪਾਂ ਦਾ ਹੋਵੇ, ਉਹ ਜਿਹੜਾ ਸਰਕਾਰ ਨੂੰ ਸਹਾਇਤਾ ਜਾਣੀ ਸੀਗੀ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸੀ, ਉਹ ਸਾਰੇ ਦੇ ਸਾਰੇ ਸੋਰਸ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਤੇ ਉਹ ਇਹੋ ਜਿਹੇ ਬੰਦੇ ਨੇ ਜਿਹੜਾ ਇੱਕੋ ਹੀ ਬੰਦਾ ਗੌਤਮ ਅਡਾਨੀ ਦੋ ਦੇਸ਼ਾਂ ਨੂੰ ਬਰਬਾਦ ਕਰ ਗਿਆ। ਝਾਰਖੰਡ ਦੇ ਵਿੱਚ ਗੋਡਰਾ ਜ਼ਿਲ੍ਹੇ ਦੇ ਵਿੱਚ ਇਹਨੇ ਕੋਲੇ ਨਾਲ ਚੱਲਣ ਵਾਲਾ ਇੱਕ ਪਲਾਂਟ ਲਾਇਆ, ਜਿਹਨੂੰ ਸਰਕਾਰ ਨੇ ਕਹਿਤਾ ਵੀ ਇਹ ਆਰਥਿਕ ਜ਼ੋਨ ਬਣਾਉਣੇ ਨੇ। ਸੋ ਉਹਨਾਂ ਦੇ ਨਾਂ ਤੇ ਉਹਨੂੰ ਜਗ੍ਹਾ ਦਿੱਤੀ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਹੀ। ਪਹਿਲਾਂ ਤਾਂ ਕਿਸਾਨਾਂ ਨਾਲ ਧੱਕਾ, ਫਿਰ ਉਹਨੂੰ ਇਕੱਲੇ ਨੂੰ ਮਾਲਕ ਬਣਾਤਾ। ਤੇ ਉਹ ਫਿਰ ਸਰਕਾਰ ਵੱਲੋਂ ਜਾ ਕੇ ਕੋਲੰਬੋ ਦੇ ਵਿੱਚ ਜਾ ਕੇ ਸਮਝੌਤਾ ਕਰਦਾ ਹੈ ਬਿਜਲੀ ਬੋਰਡ ਦਾ, ਤੇ ਲੱਖਾਂ ਕਰੋੜਾਂ ਰੁਪਈਏ ਦਾ ਫਿਰ ਉਹ ਮੁਨਾਫਾ, ਮਤਲਬ 14,000 ਕਰੋੜ ਦਾ ਉਹਨੇ ਮਤਲਬ ਕੀਤਾ ਉਹ ਸੌਦਾ ਜਿਹੜਾ ਸਰਕਾਰ ਵੱਲੋਂ ਕੀਤਾ। ਸੋ ਦੇਖ ਲਓ ਕਿ ਇੱਕ ਆਮ ਪ੍ਰਾਈਵੇਟ ਲਾਰੇ ਨੂੰ ਜਾਂ ਠੇਕੇਦਾਰ ਨੂੰ ਜਾਂ ਇੱਕ ਵਪਾਰੀ ਨੂੰ ਹੀ ਸਰਕਾਰ ਵੱਲੋਂ ਭੇਜਿਆ ਜਾਣਾ। ਬੰਗਲਾਦੇਸ਼ ਨਾਲ ਵੀ ਇਹੀ ਕੀਤਾ ਤੇ ਦੋਨਾਂ ਦੇਸ਼ਾਂ ਦੇ ਵਿੱਚ ਫਿਰ ਇੱਕੋ ਹੀ ਮੁੱਦੇ ਤੇ ਸਰਕਾਰਾਂ ਵੀ ਟੁੱਟੀਆਂ। ਸ਼ੇਖ ਹਸੀਨਾ ਨੂੰ ਉੱਥੋਂ ਛੱਡ ਕੇ ਭੱਜ ਕੇ ਸ਼ਰਨ ਲੈਣੀ ਪਈ ਇੱਥੇ, ਉਹ ਅਡਾਨੀ ਕਰਕੇ, ਕਿਉਂਕਿ ਉਹਦੇ ਤੇ ਜਿਹੜਾ ਪਹਿਲਾ ਪਰਚਾ, ਜਿਹੜਾ ਪਹਿਲਾ ਉਹਦੀ ਇਨਕੁਆਇਰੀ ਹੋਈ, ਉਹ ਬਿਜਲੀ ਦਾ ਜਿਹੜਾ ਸਮਝੌਤਾ ਕੀਤਾ ਸੀ ਇਹਨੇ, ਉਹੀ ਕੇਸ ਖੋਲ੍ਹਿਆ ਗਿਆ ਉਹਦੇ ਤੇ, ਤੇ ਉਹਨੂੰ ਆਪਣਾ ਰਾਜ ਤਖਤ ਛੱਡ ਕੇ ਭੱਜ ਕੇ ਇੱਥੇ ਸ਼ਰਨ ਲੈਣੀ ਪਈ ਸੀ। ਦੂਸਰਾ ਜਿਹੜਾ ਸੀਗਾ ਉਹ ਕੀ ਹੈ ਉਹ ਰਾਜਪਕਸੇ ਜਿਹੜਾ ਸੀਗਾ ਉੱਥੋਂ ਦਾ ਰਾਸ਼ਟਰਪਤੀ, ਉਹਨੂੰ ਆਪਣਾ ਮਹਿਲ, ਆਪਣਾ ਜਿਹੜਾ ਰਾਸ਼ਟਰਪਤੀ ਭਵਨ ਸੀ ਉਹ ਛੱਡ ਕੇ ਭੱਜਣਾ ਪਿਆ, ਲੋਕਾਂ ਨੇ ਉੱਥੋਂ ਉਹਨਾਂ ਨੂੰ ਭਜਾਇਆ। ਸੋ ਦੋ ਦੇਸ਼ਾਂ ਨੂੰ ਇਹ ਬੰਦਾ ਬਰਬਾਦ ਕਰ ਚੁੱਕਿਆ। ਕਰ ਇਹ ਆਪਾਂ ਨੂੰ ਵੀ ਚੱਕਿਆ, ਪਰ ਚੁੱਕਿਆ ਇਹ, ਪਰ ਇਹ ਦੇਸ਼ ਹੈ ਹੀ ਬਹੁਤ ਵੱਡਾ ਏ। ਕੰਨਿਆ ਕੁਮਾਰੀ ਤੋਂ ਲੈ ਕੇ ਆ ਸਾਰਾ ਦੇਖ ਲਓ ਕਿੱਡਾ ਵੱਡਾ ਦੇਸ਼ ਹੈ ਆਪਣਾ, ਕਿੰਨਾ ਵੱਡਾ ਦੇਸ਼ ਹੋਣ ਕਰਕੇ ਕਿੰਨੀ ਇਹਨਾਂ ਦੀ ਜਨਸੰਖਿਆ ਏ। ਸਭ ਤੋਂ ਵੱਡੀ ਮੈਨੂੰ ਲੱਗਦਾ ਮੰਡੀ ਹੋਏਗਾ ਇਹ ਇੰਟਰਨੈਸ਼ਨਲ, ਜਿਹੜੇ ਲੋਕ ਇਹ ਵਪਾਰੀਆਂ ਵਾਸਤੇ ਇਹਨਾਂ ਨੇ ਆਪਾਂ ਨੂੰ ਛੱਡਿਆ ਹੋਇਆ। ਸੋ ਇਸ ਕਰਕੇ ਹੈ ਤਾਂ ਆਪਣੇ ਪੱਲੇ ਵੀ ਹੁਣ ਇਹਨਾਂ ਨੇ ਕੁਝ ਨਹੀਂ ਛੱਡਿਆ, ਪਰ ਹੁਣ ਨੰਬਰ ਹੈ ਜਿਹੜਾ ਭਾਰਤ ਦਾ ਹੀ ਲਾਉਣਾ ਇਹਨਾਂ ਨੇ। ਤੇ ਸੋ ਇਸ ਕਰਕੇ ਇਹਨਾਂ ਨੇ ਜਿਸ ਤਰੀਕੇ ਨਾਲ ਇਹ ਸ਼ੁਰੂ ਕੀਤਾ ਏ, ਆਪਣੀਆਂ ਚਿੱਪਾਂ, ਆਪਣੇ ਸਿਮ ਪਾ ਕੇ ਸਾਰਾ ਕੁਛ ਹੀ ਨੈੱਟ ਦੇ ਨਾਲ ਮੋਬਾਈਲਾਂ ਵਾਂਗੂ ਜੋੜਤਾ। ਤੇ ਬੜੇ ਦੁਖਦਾਈ ਗੱਲ ਹੈ ਵੀ ਜਿਹੜੇ ਲੋਕ ਚਿੱਪਾਂ ਦਾ ਪੂਰਾ ਸੰਯੁਕਤ ਕਿਸਾਨ ਮੋਰਚਾ ਤੇ ਤੁਹਾਡੇ ਜਿੰਨੇ ਵੀ ਆਪਣੇ ਮੋਰਚੇ ਨੇ ਸਾਂਝੇ, ਸਾਰੇ ਇਹ ਬਿਜਲੀ ਬੋਰਡ ਦੇ ਕਾਨੂੰਨਾਂ ਦਾ ਆਪਾਂ ਵਿਰੋਧ ਕਰਦੇ ਆ। ਤੇ ਉਹ ਜਿਹੜੀਆਂ ਜਿਨ੍ਹਾਂ ਜਥੇਬੰਦੀਆਂ ਜਿਹੜੀਆਂ ਆਪਣੀਆਂ ਟ੍ਰੇਡ ਯੂਨੀਅਨਾਂ ਨਾਲ ਆਪਾਂ ਹੁਣੇ 9 ਜੁਲਾਈ ਨੂੰ ਆਪਾਂ ਏਕਤਾ ਦਾ ਸਬੂਤ ਦਿੱਤਾ ਸੀ, ਕਿਰਤੀ, ਕਾਮੇ, ਕਿਸਾਨ, ਮੁਲਾਜ਼ਮ ਸਾਰੇ ਇਕੱਠੇ ਹੋ ਕੇ ਪੂਰੇ ਦੇਸ਼ ਦੇ ਵਿੱਚ ਸਟ੍ਰਾਈਕ ਕੀਤੀ ਸੀ ਸਾਂਝੇ ਤੌਰ ਤੇ। ਪਰ ਕੁਝ ਲੋਕਾਂ ਨੇ ਇਹੋ ਜਿਹਾ ਵੀ ਆਹ ਢੀਂਗੀ ਪਿੰਡ ਦੀ ਮੈਂ ਗੱਲ ਦੱਸਦਾ ਤੁਹਾਨੂੰ, 10 ਤਰੀਕ ਨੂੰ ਉੱਥੇ ਦੋ ਮੁਲਾਜ਼ਮ ਧੱਕੇ ਨਾਲ ਆ ਕੇ ਉਹ ਚਿੱਪ ਵਾਲਾ ਮੀਟਰ ਲਾਉਂਦੇ ਸੀ, ਤਾਂ ਉਹਨਾਂ ਨੂੰ ਕਿਹਾ ਵੀ ਇਸ ਮੀਟਰ 'ਚ ਜਾਂ ਤਾਂ ਕੋਈ ਖਰਾਬੀ ਲੱਭ ਦਿਓ ਤੇ ਜਾਂ ਫਿਰ ਐਸਡੀਓ ਨੂੰ ਪਹਿਲਾਂ, ਉਸ ਤੋਂ ਪਹਿਲਾਂ 4-5 ਦਿਨ ਪਹਿਲਾਂ ਮਿਲ ਕੇ ਦੱਸਿਆ ਸੀ ਵੀ ਜੇ ਕੋਈ ਚਿੱਪ ਮੀਟਰ 'ਚ ਖਰਾਬੀ ਆ, ਉਹ ਖਰਾਬੀ ਇਸ ਕਰਕੇ ਨਹੀਂ ਆ ਜਿਹੜਾ ਤੁਹਾਨੂੰ ਲੱਗਦਾ। ਉੱਥੇ ਅਸੀਂ ਰਹਿੰਦੇ ਘੱਟ ਹੈ, ਕਦੇ ਕਦੇ ਉੱਥੇ 2 ਮਹੀਨੇ ਕਿਰਾਏ ਤੇ ਆ ਜਾਂਦਾ ਕੋਈ, ਉਹ ਕਈ ਵਾਰ ਬੰਦ ਹੀ ਪਿਆ ਰਹਿੰਦਾ, ਇੱਕ ਯੂਨਿਟ ਵੀ ਨਹੀਂ ਨਿਕਲਦੀ। ਜਦੋਂ ਕਿਰਾਏਦਾਰ ਆ ਜਾਂਦਾ ਤੇ ਯੂਨਿਟਾਂ ਥੋੜੀਆਂ ਨਿਕਲਦੀਆਂ ਨੇ। ਕਹਿੰਦੇ ਨਹੀਂ, ਇਹ ਖਰਾਬ ਹੈ, ਅਸੀਂ ਇਹਨੂੰ ਬਦਲਣਾ, ਇਹ ਬੰਦ ਹੈ, ਇਹਦਾ ਜ਼ੀਰੋ ਮੀਟਰ ਉਹ ਆਇਆ, ਕੋਈ ਬਿੱਲ ਹੀ ਨਹੀਂ ਆਇਆ, ਮਤਲਬ ਕਦੀ ਰੀਡਿੰਗ ਹੀ ਨਹੀਂ ਹੋਈ। ਉਹ ਕਹਿੰਦੇ ਵੀ ਬੰਦ ਸੀਗਾ ਮਕਾਨ, ਧੱਕੇ ਨਾਲ ਬਦਲਦੇ ਸੀਗੇ। ਤੇ ਐਸਡੀਓ ਨੂੰ ਜਦੋਂ ਕਿਹਾ, ਐਸਡੀਓ ਕਹਿੰਦਾ ਵੀ ਮੈਂ ਕੋਈ ਗੱਲ ਨਹੀਂ, ਮੈਂ ਹਫਤੇ ਦਾ ਟਾਈਮ ਦੇ ਦਿੰਦਾ। ਹਫਤੇ ਦਾ ਟਾਈਮ ਮੰਗਿਆ ਵੀ ਇਹਨੂੰ ਤੁਸੀਂ ਇਸ ਮਸਲੇ ਨੂੰ ਹੱਲ ਕਰੋ, ਪਰ ਚਿੱਪ ਵਾਲਾ ਮੀਟਰ ਨਹੀਂ, ਇਹਦੀ ਜਗ੍ਹਾ ਦੂਸਰਾ ਜਿਹੜਾ ਕੋਈ ਹੈਗਾ ਡਿਜੀਟਲ ਜਿਹੜਾ ਉਹ ਆਂਦੀਆਂ ਜਿਹੀਆਂ ਵਾਲਾ ਮੀਟਰ ਹੁੰਦਾ, ਉਹ ਲਾ ਦਿਓ ਜਾਂ ਕੋਈ ਉਹ ਪੁਰਾਣਾ ਲਾ ਦਿਓ, ਜਾਂ ਅਸੀਂ ਆਪ ਪ੍ਰੋਵਾਈਡ ਕਰਵਾ ਦਿੰਦੇ ਹਾਂ ਤੁਹਾਨੂੰ ਕੋਈ ਬਾਜ਼ਾਰ ਤੋਂ, ਮਾਰਕੀਟ ਤੋਂ। ਪਰ ਕੋਈ ਪਰਵਾਹ ਨਹੀਂ ਕੀਤੀ। 2 ਦਿਨਾਂ ਬਾਅਦ ਹੀ ਫੇਰ ਭੇਜਤਾ ਉਹਨਾਂ ਨੇ।
ਐਸਡੀਓ ਨੂੰ ਕਹਿ ਕੇ ਮਿਲ ਕੇ ਆਏ ਸੀਗੇ ਤੇ ਉਲਟਾ ਜਿਹੜੇ ਕਿਸਾਨ ਨੇ ਫਿਰ ਉਹਨਾਂ ਨੂੰ ਰੋਕਿਆ ਵੀ, ਰੋਕਣ ਤੇ ਕੋਈ ਧੱਕਾ ਮੁੱਕੀ ਨਹੀਂ ਹੋਈ, ਕੁਛ ਨਹੀਂ ਹੋਇਆ ਤੇ ਉਹਨਾਂ ਤੇ ਜਾ ਕੇ FIR ਕਰਵਾ ਦਿੱਤੀ ਮੁਲਾਜ਼ਮਾਂ ਵੱਲੋਂ। ਸੋ ਸਾਨੂੰ ਜਿੱਥੇ ਆਪਣੇ ਏਕਤਾ ਦਾ ਸਬੂਤ ਦੇਣਾ ਚਾਹੀਦਾ, ਉੱਥੇ ਸਾਡੇ ਇਹੋ ਜਿਹੇ ਮੁਲਾਜ਼ਮਾਂ ਨੂੰ ਵੀ ਸੋਚਣਾ ਚਾਹੀਦਾ ਵੀ ਦੇਸ਼ ਤਾਂ ਆਪਣਾ ਬਰਬਾਦ ਹੋ ਚੁੱਕਿਆ ਏ, ਕੁਛ ਬਚ ਨਹੀਂ ਰਿਹਾ। ਤੇ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਆਪਾਂ ਨਾ ਕਰਿਆ ਕਰੀਏ, ਆਪਾਂ ਇਕਜੁੱਟ ਹੋ ਕੇ ਏਕੇ ਦਾ ਸਬੂਤ ਦਈਏ। ਤੇ ਅਸੀਂ 21 ਤਰੀਕ ਨੂੰ ਸਾਡਾ ਉੱਥੇ ਬਲਾਕ ਨਾਭੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਦੇ ਵਿੱਚ ਆਜ਼ਾਦ ਵਾਲੇ ਵੀ ਨੇ, BKU ਕ੍ਰਾਂਤੀਕਾਰੀ ਵੀ ਹੈ, ਸਾਡੇ ਵਾਲੇ ਵੀ ਨੇ, ਤੇ ਉਹਨਾਂ ਨੇ ਮਿਲ ਕੇ ਹੁਣ ਉਹ 21 ਤਰੀਕ ਨੂੰ ਧਰਨਾ ਰੱਖਿਆ ਏ ਤੇ ਉਹਦੇ ਵਿੱਚ ਅਸੀਂ ਉਹਨਾਂ ਤੋਂ ਜਵਾਬ ਮੰਗਾਂਗੇ। ਸੋ ਉੱਥੇ ਵੀ ਸ਼ਾਮਲ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ।